ਕਹਿੰਦਾ ਉਸ ਰਾਤ ਤਾਂ ਤੇਰੇ ਤੇ ਥੁੱਕਿਆ ਨਹੀਂ ਸੀਗਾ, ਕਹਿੰਦਾ ਹੁਣ ਮੈਂ ਤੇਰੇ ਤੇ ਥੁੱਕ ਕੇ ਵੀ ਦਿਖਾਊਂਗਾ। ਸਮਝੋ ਥੱਪੜ ਮਾਰਿਆ ਤੇ ਸਰ ਮੇਰੇ ਥੱਪੜ ਮਾਰ ਕੇ ਪੱਗ ਮੇਰੀ ਸਾਈਡ ਤੇ ਰਖਾ ਲਈ। ਉਦੋਂ ਬਾਅਦ ਸਰ ਜਦੋਂ ਮੇਰੇ ਕੇਸ ਖਿੱਲਰ ਗਏ, ਮੇਰੇ ਕੇਸਾਂ ਦੇ ਉੱਪਰ ਥੁੱਕਿਆ ਉਸ ਪਰਸਨ ਨੇ। ਤੇਰਾ ਲੈ ਲਿਆ ਨਾ ਬਦਲਾ, ਕਹਿੰਦਾ ਤੇਰੀ ਮਾਂ ਕਿਹਨੇ, ਕਹਿੰਦਾ ਤੇਰੀ ਮਾਂ, ਕਹਿੰਦਾ ਹੀ ਕਰੂੰਗਾ ਤੇਰੇ ਨਾਲ ਹੁਣ ਮੈਂ ਬਦਲਾ। ਕਾਲੇ ਬੈਗ ਦੇ ਵਿੱਚ ਉਹਨਾਂ ਨੇ ਆਪਦਾ ਕਰੰਟ ਵਾਲੀ ਮਸ਼ੀਨ ਕੱਢੀ ਸਰ। ਕਰੰਟ ਵਾਲੀ ਮਸ਼ੀਨ ਸਰ ਮੇਰੇ ਇੱਥੇ ਮੋਢੇ ਤੇ ਲਾਈ, ਜਿੱਥੇ ਹਜੇ ਵੀ ਨਿਸ਼ਾਨ ਹੈਗੇ ਨੇ ਮੋਢੇ ਤੇ ਉਹ ਜੀ। ਤੇ ਸਰ ਉਹੀ ਕਰੰਟ ਮੇਰੀ ਅੱਖਾਂ ਦੇ ਅੱਗੋਂ ਘੁਮਾਇਆ ਗਿਆ ਜੀ। ਅੱਖਾਂ ਤੇ ਐ ਕਰੰਟ ਦੀ ਲੇਜ਼ਰ ਜੀ ਲਾਈ ਗਈ। ਅਜੇ ਵੀ ਮੇਰੇ ਹਿੱਲੇ ਹੋਏ ਸਰ, ਦੰਦ ਭੁਰੇ ਹੋਏ ਆ, ਬੁੱਲ੍ਹ ਹਜੇ ਵੀ ਮੇਰੇ ਪਾਟੇ ਹੋਏ ਸਰ ਸਾਰੇ। ਇਹ ਪਿਸਤੌਲ ਨਾਲ ਸਰ ਇੱਥੇ ਮਾਰੇ, ਮੇਰੇ ਸਿਰ 'ਚ ਮਾਰਿਆ, ਫਿਰ ਸਿਰ 'ਚ ਫਿਰ ਪੱਗ ਸਰ, ਮੇਰੀ ਪੱਗ ਖੋਲ ਕੇ ਵੀਡੀਓ ਬਣਾਈ, ਮੇਰੀਆਂ ਪੱਗ ਖੱਟੀ ਫੌਜ ਮੈਂ ਖਿੱਚੇਗਾ ਤਾਂ ਕਰਾਂ ਵਾਇਰਲ, ਕਰਾਂ ਵਾਇਰਲ, ਕਰਾਂ।
ਕਿਉਂ ਮਾਰਿਆ ਵੀ?
ਮੈਂ ਸਰ ਵਾਰੀ ਵਾਰੀ ਪੱਗ ਬੰਨਿਆ ਕਰਾਂ, ਵਾਰੀ ਵਾਰੀ ਮੇਰੇ ਮਾਰ ਕੇ ਖੋਲ ਦਿਆ ਕਰਨ ਉਹ। ਐਦਾਂ ਸਰ ਸੇਮ ਪ੍ਰੋਸੈਸ ਚੱਲਿਆ ਵਾਰੀ ਵਾਰੀ। ਮੈਂ ਉਹਨੂੰ ਜਦੋਂ ਉਹਨੂੰ ਪੁੱਛਿਆ ਕਸੂਰ ਕੀ ਹੈ ਮੇਰਾ ਜੀ, ਵੀ ਮੇਰੇ ਤੋਂ ਗਲਤੀ ਕੀ ਹੋਈ ਹੈ ਇਹੋ ਜੀ ਸੀ, ਕਹਿੰਦਾ ਵੀ ਤੂੰ ਪੰਜਵਾਂ ਗਾ ਜਿਹੜਾ ਮੇਰੇ ਅੜਿੱਕੇ ਐਦਾਂ ਚੜਿਆਂਗਾ, ਵੀ ਇਦੋਂ ਪਹਿਲਾਂ ਵੀ ਚਾਰ ਸਿੱਖ ਨੌਜਵਾਨ ਸੀ, ਸ਼ਾਇਦ ਉਹ ਆਵਾਜ਼ ਨਾ ਉਠਾ ਸਕੇ ਹੋਣ। ਵਾਰ-ਵਾਰ ਆਪਦੀਆਂ ਸਰਵਿਸ ਰਿਵਾਲਵਰ ਦੀਆਂ ਗੋਲੀਆਂ ਕੱਢ ਰਹੇ ਸਨ, ਗਿਣਾ ਰਹੇ ਸਨ ਵੀ 10 ਗੋਲੀਆਂ ਗਈਆਂ, 10 ਕੱਢ ਕੇ ਵਿੱਚ ਪਾ ਲਿਆ ਕਰਨ, ਲੋਡ ਕਰ ਲੈਣ ਪਿਸਟਲ। ਉਹਦੇ ਨਾਲ ਇੱਕ ਕਾਂਸਟੇਬਲ ਸੀਗਾ ਜੀ, ਤੇ ਉਹ ਕਾਂਸਟੇਬਲ ਵਾਰੀ-ਵਾਰੀ ਪਿਸਟਲ ਲੋਡ ਅਨਲੋਡ ਕਰਿਆ ਕਰੇ, ਧਮਕੀਆਂ ਦੇ ਰਹੇ ਸੀ ਸਰ, ਮੈਨੂੰ ਡਰਾ ਰਹੇ ਸੀ, ਹਰਾਸਮੈਂਟ ਕਰ ਰਹੇ ਸੀਗੇ ਵੀ ਤਾਂ ਕਿ ਮੈਂ ਬਾਹਰ ਜਾ ਕੇ ਮੂੰਹ ਨਾ ਖੋਲਾਂ ਜੀ। ਮੇਰੇ ਕਰੰਟ ਇੱਥੇ ਲਾਇਆ, ਇੱਥੇ ਲਾਇਆ ਸਰ, ਤੇ ਬਾਅਦ ਚ ਪਿਸਤੌਲ ਵੀ ਕੱਢ ਕੇ ਕੁੱਟਿਆ, ਬਾਅਦ ਚ ਗੋਲੀਆਂ ਵੀ ਗਿਣੀ ਜਾਂਦੇ ਸੀ, 10 ਗੋਲੀਆਂ ਕਹਿੰਦੇ ਪੂਰੀਆਂ ਗਈਆਂ। ਤੇ ਹੁਣ ਵੀ ਮੈਨੂੰ ਸਰ ਅੰਦਰ ਲੈ ਕੇ ਚੱਲੇ ਸੀ, ਕਹਿੰਦੇ ਇੱਥੇ ਛੱਡਣਾ ਨਹੀਂ, ਤੈਨੂੰ ਇੱਥੇ ਰੱਖਾਂਗੇ ਅਸੀਂ। ਜਮਾਂ ਪੈਰ ਇੱਦਾਂ ਰੱਖਿਆ ਉੱਪਰ, ਜਮਾਂ ਸਿਰ ਤੋਂ ਸਾਹਮਣੇ ਮੇਰਾ ਪੈਰ ਸੀ, ਉਹਨੇ ਆਪਦੀ ਲੱਤ ਉੱਪਰ ਇੱਕ ਪੈਰ ਰੱਖਿਆ, ਮੇਰੀ ਵੀਡੀਓ ਬਣਾਈਆਂ ਬਕਾਇਦਾ, ਕਹਿੰਦਾ ਮਾਫੀਆਂ ਮੰਗ ਮੈਥੋਂ। ਤੇ ਸਰ ਮੈਥੋਂ ਸਾਰਾ ਕੁਝ ਕਰਵਾਇਆ, ਕਹਿੰਦਾ ਮੈਂ ਤੂੰ ਬੋਲ, ਕਹਿੰਦਾ ਹਰਾਸਮੈਂਟ ਕੀਤਾ ਚੰਗੀ ਤਰ੍ਹਾਂ ਸਰ, ਮਜ਼ਾਕ ਉਡਾਇਆ। ਉਸ ਕਮਰੇ ਦੇ ਵਿੱਚ ਵੀ ਜਿੰਨੇ ਜਾਣੇ ਸੀਗੇ ਸਰ, ਉਹਨਾਂ ਨੇ ਵੀ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਹੱਸੇ ਆ, ਉਹਨਾਂ ਦੇ ਕੀਤੇ ਹੋਏ ਕਮੈਂਟਾਂ ਦੇ ਹੱਸੇ ਆ। ਪੱਗ ਦਾ ਮਜ਼ਾਕ ਵਾਰ-ਵਾਰ ਜਾਣ ਬੁੱਝ ਕੇ ਉਡਾਇਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮਹੀਨੇ ਦੇ ਵਿੱਚ ਅਸੀਂ ਲਗਾਤਾਰ ਸੁਣਦੇ ਆ ਰਹੇ ਹਾਂ ਕਿ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ ਸਿੱਖ ਨੌਜਵਾਨਾਂ ਦੇ ਉੱਤੇ। ਕਈ ਵਾਰੀ ਅਸੀਂ ਵੇਖ ਰਹੇ ਹਾਂ ਕਿ ਸਿੱਖ ਨੌਜਵਾਨਾਂ ਦੀਆਂ ਦਸਤਾਰਾਂ ਧੱਕੇ ਨਾਲੇ ਬਿਨਾਂ ਕਸੂਰ ਦੇ ਲਾਈਆਂ ਜਾ ਰਹੀਆਂ ਨੇ, ਉਹਨਾਂ ਦੇ ਚਪੇੜਾਂ ਮਾਰੀਆਂ ਜਾ ਰਹੀਆਂ ਨੇ ਬਿਨਾਂ ਗੱਲ ਸੁਣੇ। ਤੇ ਹੁਣ ਜਿਹੜਾ ਕੇਸ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਤੁਹਾਡੇ ਸੁਣ ਕੇ ਹੋਸ਼ ਉੱਡ ਜਾਣਗੇ। ਇਸ ਨੌਜਵਾਨ ਦੇ ਸਿਰ ਦੇ ਕੇਸ ਖੋਲ ਕੇ ਉਹਨਾਂ ਕੇਸਾਂ ਦੇ ਵਿੱਚ ਥੁੱਕਿਆ ਵੀ ਗਿਆ। ਇਸ ਨੌਜਵਾਨ ਦੇ ਸਰੀਰ ਦੇ ਉੱਤੇ ਕਰੰਟ ਵੀ ਲਾਇਆ ਗਿਆ ਹੈ, ਹੋਰ ਬਹੁਤ ਸਾਰਾ ਤਸ਼ੱਦਦ ਕੀਤਾ ਗਿਆ ਹੈ। ਔਰ ਜੇ ਤੁਸੀਂ ਇਸ ਦਾ ਕਸੂਰ ਪੁੱਛੋਗੇ ਤਾਂ ਉਹ ਆਪ ਆਪਣੀ ਜ਼ੁਬਾਨੀ ਦੱਸੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਭ ਉਸ ਦੇ ਨਾਲ ਵਾਪਰਿਆ ਤੇ ਇਸ ਦਾ ਕਸੂਰ ਕੀ ਸੀ। ਮੇਰੇ ਨਾਲ ਇਸ ਵਕਤ ਸਰਵਿੰਦਰ ਸਿੰਘ ਖੁਦ ਆਪ ਉਹ ਨੌਜਵਾਨ ਮੌਜੂਦ ਹੈ। ਸਭ ਤੋਂ ਪਹਿਲਾਂ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵੀਰੇ, ਜੋ ਤੁਸੀਂ ਮੈਨੂੰ ਆਫ ਕੈਮਰਾ ਦੱਸ ਰਹੇ ਸੀ, ਮੈਨੂੰ ਆਪਣੇ ਸਰੀਰ ਦੇ ਉੱਤੇ ਤੁਸੀਂ ਨਿਸ਼ਾਨ ਵੀ ਵਿਖਾ ਰਹੇ ਸੀ, ਅਸੀਂ ਜ਼ਰੂਰ ਜਾਣਨਾ ਚਾਹਾਂਗੇ ਔਰ ਦਰਸ਼ਕਾਂ ਦੇ ਲਈ ਵੀ ਸਮਝਣ ਦੇ ਲਈ ਜ਼ਰੂਰ ਦੱਸੋ ਕਿ ਇਹ ਜਿਹੜਾ ਸਿਲਸਿਲਾ ਇਹ ਸ਼ੁਰੂ ਕਿੱਦਾਂ ਹੁੰਦਾ ਹੈ, ਕੀ ਇਨਸੀਡੈਂਟ ਹੋਇਆ ਸੀ ਸਭ ਤੋਂ ਪਹਿਲੀ ਵਾਰ?
ਸਰ, 8 ਤਰੀਕ ਦੀ ਰਾਤ ਨੂੰ ਮੈਂ
8 ਜੁਲਾਈ ਦੀ?
8 ਜੁਲਾਈ ਦੀ ਰਾਤ ਨੂੰ ਸਰ, ਟਾਈਮ ਸੀਗਾ ਕੋਈ 9:30 ਤੋਂ 10 ਵਜੇ ਦੇ ਵਿੱਚ, ਅਤੇ ਸਰ ਮੈਂ ਅਤੇ ਮੇਰਾ ਦੋਸਤ ਰੋਟੀ ਖਾ ਕੇ ਘਰ ਨੂੰ ਜਾ ਰਹੇ ਸੀ ਅਤੇ ਸਰ ਰਾਸਤੇ ਦੇ ਵਿੱਚ ਚਾਏ ਚੂਰ ਦੇ ਸਾਹਮਣੇ 15 ਸੈਕਟਰ ਦੇ ਵਿੱਚ ਬਾਈਕ ਦੇ ਉੱਪਰ ਇੱਕ ਨੌਜਵਾਨ ਬੈਠਾ ਸੀਗਾ। ਉਹ ਸਰ ਸਨ ਸੀਗੇ ASI Ashish Kumar, civil dress ਦੇ ਵਿੱਚ। ਸਰ ਆਸ਼ੀਸ਼ ਕੁਮਾਰ ਸੀ ਜਿਹੜਾ ਬਾਈਕ ਦੇ ਉੱਪਰ ਥੁੱਕ ਰਿਹਾ ਸੀਗਾ ਸੜਕ ਦੇ ਉੱਪਰ, ਮਿੰਟ ਬਾਅਦ ਮਿੰਟ ਬਾਅਦ ਥੁੱਕ ਰਿਹਾ ਸੀਗਾ। ਅਤੇ ਸਰ ਜਦੋਂ ਮੈਂ ਕ੍ਰੋਸ ਹੋਇਆ ਤਾਂ ਮੇਰੇ ਪੱਟ ਦੇ ਉੱਪਰ ਉੱਥੋਂ ਉਹਨੇ ਥੁੱਕਿਆ ਅਤੇ ਜਦੋਂ
ਤੁਸੀਂ ਉਸ ਵਕਤ ਬਾਈਕ 'ਤੇ ਸੀ?
ਸਰ ਮੈਂ ਪੈਦਲ ਸੀਗਾ, ਆਸ਼ੀਸ਼ ਕੁਮਾਰ ਬੰਦ ਬਾਈਕ ਦੇ ਉੱਪਰ ਸੜਕ ਦੇ ਉੱਪਰ ਬੈਠਾ ਹੋਇਆ ਸੀਗਾ।
ਅੱਛਾ, ਤੇ ਉਸ ਵਕਤ ਤੁਹਾਨੂੰ ਇਹ ਪਤਾ ਸੀ ਕਿ ਇਹ ASI Ashish Kumar ਜੋ ਤੁਸੀਂ ਦੱਸ ਰਹੇ ਹੋ?
ਨਹੀਂ ਸਰ, ਉਹ ਸਿਵਲ ਡਰੈਸ ਦੇ ਵਿੱਚ ਸੀਗਾ, ਮੈਨੂੰ ਬਿਲਕੁਲ ਨਹੀਂ ਪਤਾ ਸੀ ASI ਹੈਗਾ ਜੀ।
ਤੁਹਾਡੇ ਮਨ ਦੇ ਵਿੱਚ ਇਹ ਸੀਗਾ ਕਿ ਕੋਈ ਨੌਜਵਾਨ, ਆਮ ਨੌਜਵਾਨ ਬੈਠਾ ਬਾਈਕ ਦੇ ਉੱਤੇ ਤੇ ਉਹਨੇ ਥੁੱਕਣ ਦੀ ਹਰਕਤ ਕੀਤੀ ਹੈ?
ਹਾਂਜੀ ਸਰ, ਮੈਨੂੰ ਐ ਸੀ ਵੀ ਨੋਰਮਲ ਵਾਰੀ ਵਾਰੀ ਥੁੱਕ ਰਿਹਾ ਥੁੱਕ ਰਿਹਾ, ਵੀ ਪਹਿਲਾਂ ਹੁਣ ਮੇਰੇ 'ਤੇ ਡਿੱਗੀ ਹੈ, ਫਿਰ 2 ਮਿੰਟ ਬਾਅਦ ਕਿਸੇ ਹੋਰ 'ਤੇ ਡਿੱਗੇਗੀ। ਇਸ ਕਰਕੇ ਮੈਂ ਉਸਨੂੰ ਕਿਹਾ ਵੀ ਵੀਰੇ, ਤੁਸੀਂ Public place 'ਤੇ ਕਿਉਂ ਥੁੱਕ ਰਹੇ ਹੋ? ਅਤੇ ਉਹਦੇ ਨਾਲ ਵੀ 8-10 ਹਰਿਆਣਵੀ ਮੁੰਡੇ ਸੀਗੇ, ਉਹ ਉਹਨਾਂ ਦੇ ਵਿੱਚੋਂ ਇੱਕ ਬੋਲਿਆ, ਕਹਿੰਦਾ ਤੈਨੂੰ ਕੋਈ ਜ਼ਿਆਦਾ ਦਿੱਕਤ ਹੈ? ਮੈਂ ਕਿਹਾ ਵੀਰੇ, ਮੈਂ ਨੋਰਮਲੀ ਗੱਲ ਕਹੀ ਹੈ ਵੀ ਥੁੱਕੋ ਨਾ ਤੁਸੀਂ। ਐਨੇ ਨੂੰ ASI Ashish Kumar ਜਿਹੜਾ ਮੋਟਰਸਾਈਕਲ 'ਤੇ ਬੈਠਾ ਸੀਗਾ, ਉਹਨੇ ਮੇਰਾ ਕੇ ਗੁਲਾਮੀ ਨੂੰ ਹੱਥ ਪਾ ਲਿਆ ਅਤੇ ਮੈਨੂੰ ਸਾਈਡ 'ਤੇ ਥੋੜ੍ਹਾ ਜਿਹਾ ਕਰ ਲਿਆ ਅਤੇ ਕਹਿੰਦਾ ਇਹਨੂੰ ਚੌਂਕੀ ਲੈ ਕੇ ਚੱਲੋ, ਚੌਂਕੀ ਲੈ ਕੇ ਚੱਲੋ। ਮੈਂ ਕਿਹਾ ਵੀ ਚੌਂਕੀ ਵਾਲੀ ਕੀ ਗੱਲ ਹੋ ਗਈ ਐਡੀ? ਅਤੇ ਫਿਰ ਮੈਨੂੰ ਕਹਿੰਦਾ ਅਸੀਂ 8-10 ਜਾਣੇ ਆ ਅਤੇ ਕਹਿੰਦਾ ਤੁਸੀਂ ਦੋ ਜਣੇ ਹੋ, ਕਹਿੰਦਾ ਜਿਹਨੂੰ ਫੋਨ ਕਰਕੇ ਸੱਦਿਆ ਜਾਂਦਾ, DSP ਨੂੰ ਸੱਦ ਲਾ, SHO ਨੂੰ ਸੱਦ ਲਾ, ਕਹਿੰਦਾ ਜਿਹਨੂੰ ਮਰਜ਼ੀ ਸੱਦ ਲਾ, ਕਹਿੰਦਾ ਮੈਂ ਇੱਥੇ ਹੀ ਖੜ੍ਹਾ ਘੰਟਾ। ਮੈਂ ਕਿਉਂਕਿ ਥੁੱਕਣ ਦੇ ਕਿਹਾ ਸੀ ਵੀ ਨਾ ਥੁੱਕੋ, ਉਹਨੇ ਉਸ ਦੇ ਬਾਵਜੂਦ ਵੀ ਸਾਡੇ ਉੱਪਰ ਹੱਥ ਚੱਕਣ ਦੀ ਕੋਸ਼ਿਸ਼ ਕੀਤੀ। ਅਤੇ ਬ੍ਰਦਰ ਮੈਂ ਮਾੜਾ ਜਿਹਾ ਇੱਧਰ ਨੂੰ ਹੋ ਕੇ ਟਾਲਾ ਜਿਹਾ ਕਰਕੇ ਅੱਗੇ ਨੂੰ ਲੰਘ ਗਿਆ, ਨਾਲ ਮੇਰਾ ਦੋਸਤ ਉਹ ਵੀ ਆ ਵੜਿਆ। ਅਸੀਂ ਆਟੋ ਫੜੇ ਤਾਂ ਉਹਦੇ ਘਰ ਵੱਲ ਨੂੰ ਹੋ ਗਏ ਜੀ। ਉੱਥੇ ਸਰ ਗੱਲ ਕੰਪਲੀਟ ਹੋ ਗਈ, ਕੋਈ ਇੱਥੇ ਐਕਸ਼ਨ ਅਸੀਂ ਨਹੀਂ ਲਿਆ, ਕੋਈ ਐਕਸ਼ਨ ਉਹਨਾਂ ਨੇ ਨਹੀਂ ਲਿਆ ਜੀ। ਉੱਥੇ ਗੱਲ ਕੰਪਲੀਟ ਹੋ ਗਈ ਜੀ।
ਤੇ ਫਿਰ ਜਿਹੜੀ ਇਹ ਗੱਲਬਾਤ ਹੋਈ ਹੈ ਵੀ ਤੁਹਾਡੇ ਇੰਨਾ ਤਸ਼ੱਦਦ ਕੀਤਾ ਗਿਆ, ਤੁਹਾਡੇ ਕਰੰਟ ਵੀ ਲਾਇਆ ਗਿਆ, ਤੁਹਾਡੇ ਜਿਹੜੇ ਪਾਵਨ ਸਾਡੇ ਜਿਹੜੇ ਕੇਸ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਹੁਕਮ ਕੀਤਾ ਕਿ ਕੇਸ ਗੁਰੂ ਦੀ ਮੋਹਰ ਹੈ, ਇਹ ਸਿੱਖ ਨੇ ਸਾਂਭ ਕੇ ਰੱਖਣੇ ਆ। ਫਿਰ ਇਹਨਾਂ ਕੇਸਾਂ ਦੇ ਵਿੱਚ ਵੀ ਅਸੀਂ ਜੋ ਸੁਣ ਰਹੇ ਹਾਂ ਕਿ ਇਹਦੇ ਵਿੱਚ ਉਹਨੇ ਥੁੱਕਿਆ ਵੀ ਹੈ, ਇਸ ਤਰੀਕੇ ਦੀ ਨੀਚ ਹਰਕਤ ਕੀਤੀ ਗਈ ਹੈ, ਇਹ ਫਿਰ ਕਦੋਂ ਹੋਇਆ?
ਸਰ ਇਹ 14 ਜੁਲਾਈ ਦੀ ਗੱਲ ਹੈ, ਯਾਨੀ ਕਿ ਬੀਤੀ ਹੋਈ ਕੱਲ੍ਹ ਦੀ। 14 ਜੁਲਾਈ ਨੂੰ ਸਰ ਮੈਂ ਦੁਪਹਿਰੇ 2-2:30 ਵਜੇ ਆਪਣੇ ਫਰੈਂਡ ਨੂੰ ਨਾ 17 ਸੈਕਟਰ ਦੇ ਥਾਣੇ ਵਿੱਚ ਛੱਡਣ ਡਰੋਪ ਕਰਨ ਗਿਆ ਸੀਗਾ। ਉਹਦਾ ਕੋਈ ਮਸਲਾ ਸੀਗਾ ਜੀ ਕਿਸੇ ਨਾਲ ਕੈਸ਼ ਲੈਣ ਦੇਣ ਦਾ ਕਿਸੇ ਬੰਦੇ ਨਾਲ, ਉਹਨੇ ਸਰ ਉਹ ਨਿਬੇੜਨਾ ਸੀਗਾ, ਜੋ ਕਿ ਉਹਦਾ ਫੈਸਲਾ ਹੋ ਚੁੱਕਿਆ ਸੀਗਾ। ਮੈਂ ਜਸਟ ਉਹਨੂੰ ਡਰੋਪ ਕਰਨ ਗਿਆ ਹੋਇਆ ਸੀ ਉੱਥੇ। ਉੱਥੇ ਸਰ ਉਹੀ ASI Ashish Kumar, ਉਹਦੀ ਡਿਊਟੀ ਲੱਗੀ ਹੋਈ ਸੀ ਸਰ, 17 ਥਾਣੇ ਦੇ ਵਿੱਚ ਹੀ ਸੀਗਾ ਤਾਇਨਾਤ ਉਹ। ਉਹਨੇ ਸਰ ਮੈਨੂੰ ਦੇਖ ਲਿਆ ਅਤੇ ਸਰ ਮੈਨੂੰ ਦੇਖ ਕੇ ਕਿਸੇ ਨੂੰ ਉਹਨੇ ਮੁੰਡੇ ਨੂੰ ਭੇਜਿਆ ਇੱਕ।
ਇੱਕ ਮਿੰਟ, ਇੱਥੇ ਮੈਂ ਤੁਹਾਨੂੰ ਸੌਰੀ ਰੋਕਿਆ। ਤੁਸੀਂ ਬਾਹਰ ਬੈਠੇ ਸੀ ਆਪਣੀ ਬਾਈਕ ਦੇ ਉੱਪਰ ਬੈਠੇ
ਬਾਈਕ ਦੇ ਉੱਪਰ? ਬਾਈਕ ਦੇ ਉੱਪਰ ਬੈਠਾ ਸੀ ਸਰ ਮੈਂ। ਬਾਈਕ ਦੇ ਉੱਪਰ ਮੈਂ ਥੋੜ੍ਹਾ ਜਿਹਾ ਨਾਲ ਅੱਗੇ ਵਧਿਆ ਵੀ ਕੀ ਨੰਦੇ, ਮੈਂ ਆਪਦੇ ਫਰੈਂਡ ਨੂੰ ਡਰੋਪ ਕੀਤਾ, ਬਾਈਕ ਕੀਤੀ। ਉਦੋਂ ਸਰ ਉਹਦੀ ਨਿਗਾਹ ਸਾਹਮਣੇ ਖੜ੍ਹੇ ਤੇ ਮੇਰੇ ਉੱਪਰ ਪੈ ਗਈ। ਉਹਨੇ ਇੱਕ ਮੁੰਡੇ ਨੂੰ ਕਿਹਾ ਵੀ ਉਹਨੂੰ ਮੁੰਡੇ ਨੂੰ ਬੁਲਾ ਕੇ ਲੈ ਕੇ ਆਓ। ਅਤੇ ਮੈਨੂੰ ਕਹਿੰਦੇ ਵੀ ਇੱਕ ਬਾਈ ਇੱਕ ਸੈਕਿੰਡ ਆ, ਤੁਹਾਨੂੰ ਬੁਲਾਈ ਜਾਂਦੇ ਆ ਸਰ। ਅਤੇ ਮੈਂ ਕਿਹਾ ਵੀ ਪਤਾ ਨਹੀਂ ਕੌਣ ਬੁਲਾ ਰਿਹਾ। ਮੈਂ ਇੱਕ ਸੈਕਿੰਡ, ਮੈਂ ਕਿਹਾ ਚਲੋ ਗੱਲ ਸੁਣਾਈਏ, ਕਿਉਂਕਿ ਮੇਰੇ ਮਾਈਂਡ 'ਚ ਕੁਛ ਵੀ ਨਹੀਂ ਸੀ ਐਵੇਂ ਦਾ। ਮੈਂ ਗੱਲ ਸੁਣ ਚੱਲ ਗਿਆ।
ਤੇ ਸਰ ਅੱਗੋਂ ਆਸ਼ੀਸ਼ ਕੁਮਾਰ ਖੜਾ, ਮੈਨੂੰ ਕਹਿੰਦਾ ਤੇਰਾ ਨਾਮ ਕੀ ਹੈ? ਮੇਰੇ ਮੋਢੇ 'ਤੇ ਹੱਥ ਲਾ ਕੇ ਨਾਲ ਲੈ ਗਿਆ ਮੈਨੂੰ ਅੰਦਰ। ਮੈਂ ਕਿਹਾ ਸਰ ਸਰਵਿੰਦਰ ਸਿੰਘ ਮੇਰਾ ਨਾਮ ਹੈ। ਸਰ ਇੰਨਾ ਸੁਣਦੇ ਸਾਰ ਹੀ ਮੈਨੂੰ ਉਸ ਕਮਰੇ ਵਿੱਚ ਲੈ ਗਿਆ ਮੈਂ ਜਿਸ ਕਮਰੇ ਦੇ ਵਿੱਚ ਕੋਈ ਵੀ ਕੈਮਰਾ ਨਹੀਂ ਸੀਗਾ ਉੱਥੇ।
ਉਸ ਵਕਤ ਤੁਸੀਂ ਉਸ ਨੂੰ ਪਹਿਚਾਣ ਲਿਆ ਸੀ ਕਿ ਇਹ ਉਹੀ ਬੰਦਾ ਹੈ ਜਿਹਦੇ ਨਾਲ ਮੇਰੀ ਉਸ ਦਿਨ ਬਹਿਸ ਹੋਈ ਸੀ?
ਸਰ ਮੈਂ ਉਹਨੂੰ ਪਛਾਣ ਲਿਆ ਸੀਗਾ ਵੀ ਉਹੀ ਬੰਦਾ ਗਾ, ਤੇ ਮੈਂ ਸਰ ਗੱਲ ਵੀ ਸੁਣੀ, ਕਿਉਂਕਿ ਮੇਰੇ ਮਾਈਂਡ 'ਚ ਹੈ ਹੀ ਨਹੀਂ ਸੀਗਾ ਵੀ ਇੱਦਾਂ ਦਾ ਇਸ਼ੂ ਹੋਊਗਾ, ਕੋਈ ਇੰਨੀ ਕੁ ਗੱਲ ਪਿੱਛੇ ਇੰਨੇ ਦਿਨਾਂ ਬਾਅਦ ਫਿਰ ਉਹੀ ਗੱਲ ਕਰੂਗਾ, ਕਿਉਂਕਿ ਐਡਾ ਕੋਈ ਮੈਟਰ ਹੀ ਨਹੀਂ ਸੀਗਾ ਤੇ ਮੈਂ ਸੋਚਿਆ ਵੀ ਨਹੀਂ ਸੀ ਇੱਦਾਂ ਦਾ ਕੁਝ ਹੋ ਜਾਊਗਾ। ਤੇ ਸਰ ਉਹਨੇ ਵਰਦੀ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਸਭ ਤੋਂ ਪਹਿਲਾਂ ਮੈਨੂੰ ਕਮਰੇ ਦੇ ਵਿੱਚ ਲੈ ਗਿਆ। ਸਭ ਤੋਂ ਪਹਿਲਾਂ ਵਾਰ ਸਰ ਉਹਨੇ ਮੇਰੀ ਪੱਗ 'ਤੇ ਕੀਤਾ।
ਔਰ ਉਸ ਕਮਰੇ 'ਚ ਤੁਸੀਂ ਦੱਸ ਰਹੇ ਵੀ ਕੈਮਰਾ ਨਹੀਂ ਸੀ?
ਕੈਮਰਾ ਕੋਈ ਵੀ ਨਹੀਂ ਸੀ ਸਰ ਉਸ ਕਮਰੇ ਵਿੱਚ। ਜਿਵੇਂ ਉਹਦੀ ਪ੍ਰੀ ਪਲੈਨਿੰਗ ਹੁੰਦੀ ਹੈ ਵੀ ਉਸ ਕਮਰੇ 'ਚ ਲੈ ਕੇ ਜਾਣਾ, ਕਿਉਂਕਿ ਮੇਬੀ ਉਹਨਾਂ ਦੇ ਪਹਿਲਾਂ ਵੀ ਉਹਨਾਂ ਨੇ ਕੀਤਾ ਹੋਊਗਾ ਇੱਦਾਂ ਦਾ ਕੁਛ। ਉਸ ਕਮਰੇ ਦੇ ਵਿੱਚ ਮੈਂ ਲੈ ਗਿਆ ਜਿਸ ਵਿੱਚ ਕੋਈ ਕੈਮਰਾ ਨਹੀਂ ਸੀਗਾ, ਤੇ ਸਰ ਮੈਨੂੰ ਉੱਥੇ ਲੈ ਗਏ, ਸਭ ਤੋਂ ਪਹਿਲਾਂ ਵਾਰ ਮੇਰੀ ਪੱਗ 'ਤੇ ਹੋਇਆ ਜੀ।
ਹਾਂ। ਅੱਛਾ।
ਪੱਗ 'ਤੇ ਮੁੱਕਾ ਮਾਰ ਕੇ ਮੇਰੀ ਪੱਗ ਲਾਹੀ ਗਈ ਜੀ।
ਹਾਂ
ਫਿਰ ਉਹਨਾਂ ਨੇ ਆਪਦੇ ਸਰਵਿਸ ਰਿਵਾਲਵਰ ਨੂੰ ਕੱਢਿਆ। ਸਰਵਿਸ ਰਿਵਾਲਵਰ ਦੀ ਬੈਕ ਸਾਈਡ ਬਿੱਟ ਹੁੰਦੀ ਹੈ ਜਿਹੜੀ, ਉਹ ਮੇਰੀ ਬਿੱਟ ਸਿਰ ਦੇ ਵਿੱਚ ਮਾਰੀ, ਮੇਰੇ ਇੱਥੇ ਮੂੰਹ 'ਤੇ ਮਾਰੀ, ਬੁੱਲ੍ਹਾਂ 'ਤੇ ਮਾਰੀ। ਬੁੱਲ੍ਹ ਹਜੇ ਵੀ ਸੁੱਜੇ ਹੋਏ ਆ ਜੀ ਮੇਰੇ ਸਾਰੇ, ਦੰਦ ਸਾਰਾ ਮੇਰਾ ਚੂਰ ਖਿੱਲ ਕੇ ਚੁੱਕੇ ਆ ਜੀ।
ਹਾਂ।
ਮੇਰੇ ਢੂਈ ਦੇ ਵਿੱਚ ਮਾਰੇ, ਮੋਢਿਆਂ 'ਤੇ ਮਾਰੇ ਸਰ, ਸਾਰੇ ਪਾਸੇ ਮੈਨੂੰ ਪੁਲਿਸ ਦੇ ਰਿਵਾਲਵਰ ਦੇ ਬੈਟਾਂ ਨਾਲ ਕੁੱਟਿਆ ਗਿਆ। Then ਉਸ ਤੋਂ ਬਾਅਦ ਸਰ ਜਦੋਂ ਕਿ ਨੰਦੇ ਆ ਮੈਂ ਉਹਦੀ ਪੱਗ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੇਰੇ ਨਾਲ ਇਦਾਂ ਕਿਉਂ ਕਰ ਰਹੇ, ਵੀ ਮੇਰਾ ਕਸੂਰ ਤਾਂ ਦੱਸੋ ਤੁਸੀਂ?
ਸਰ ਮੈਂ ਉਹਨਾਂ ਨੂੰ ਬੜਾ ਸਮਝਾਇਆ, ਮੈਂ ਕਿਹਾ ਸਰ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ। ਸਰ ਉਹਨਾਂ ਨੇ ਇੱਕ ਵੀ ਮੌਕਾ ਨਾ ਕੁਛ ਸੁਣਨ ਦਿੱਤਾ, ਨਾ ਕੁਛ ਕਹਿਣ ਦਾ ਦਿੱਤਾ ਜੀ ਮੈਨੂੰ। ਬਸ ਚੁੱਪ ਕਰਕੇ ਮੈਨੂੰ ਕੁੱਟੀ ਗਏ, ਕੁੱਟੀ ਗਏ, ਕੁੱਟੀ ਗਏ ਸਰ। ਜਦੋਂ ਉਹਨਾਂ ਦੇ ਨਾਲ ਦੇ ਸੀਗੇ, ਉਹਨਾਂ ਨੇ ਵੀ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਆਸ਼ੀਸ਼ ਕੁਮਾਰ ਨਹੀਂ ਰੁਕਿਆ ਜੀ। ਉਹਨਾਂ ਨੇ ਆਪਦੀ ਵਰਦੀ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਮੇਰੇ 'ਤੇ ਤਸ਼ੱਦਦ ਜਾਰੀ ਰੱਖਿਆ ਜੀ।
ਕਿੰਨੇ ਜਣੇ ਸੀ ਵੈਸੇ ਟੋਟਲ?
ਸਰ ਉਸ ਰੂਮ ਦੇ ਵਿੱਚ ਟੋਟਲ 4-5 ਜਾਣੇ ਸੀਗੇ ਜੀ। ਇਹ 'ਚੋਂ 2-3 SI ਹੋਣਗੇ ਜੀ, ਇੱਕ ਕਾਂਸਟੇਬਲ ਹੋਵੇਗਾ ਅਤੇ ਦੋ ਕੁ ਮੈਡਮ SI ਸੀ ਸਰ।
ਤੁਹਾਡਾ ਬੁੱਲ ਹੁਣ ਵੀ ਤੁਸੀਂ ਮੈਨੂੰ ਦਿਖਾ ਰਹੇ ਹੋ, ਇੱਕ ਵਾਰੀ ਦਿਖਾਇਓ ਉੱਤੇ।
ਹਾਂਜੀ ਸਰ, ਬੁੱਲ ਮੇਰੇ ਹਜੇ ਵੀ ਸੁੱਜੇ ਹੋਏ ਆ ਅਤੇ ਦੰਦਾਂ ਦੇ ਬੀੜ ਸਰ ਹਜੇ ਵੀ ਮੇਰੇ ਹਿੱਲੇ ਹੋਏ ਆ ਸਰ, ਦੰਦ ਭੁਰੇ ਹੋਏ ਆ, ਬੁੱਲ ਹਜੇ ਵੀ ਮੇਰੇ ਪਾਟੇ ਹੋਏ ਆ ਸਰ ਸਾਰੇ।
ਹਾਂ, ਬਸ ਰਹਿਣ ਦਿਓ। ਹਾਂ
ਇਹ
ਹਾਂ।
ਸਾਰੇ ਬੁੱਲਾਂ 'ਤੇ ਸਰ ਪੁਲਿਸ ਦਾ ਸਰਵਿਸ ਰਿਵਾਲਵਰ ਬੈਟ ਵੱਜੀ ਹੋਈ ਹੈ ਸਾਰਿਆਂ ਦੇ ਉੱਪਰ। ਇਸ 'ਤੇ ਮੇਰੇ ਸਰ ਵਾਰੀ ਵਾਰੀ ਵਾਰ ਕੀਤਾ ਗਿਆ ਜੀ ਇਸ ਦੇ ਉੱਪਰ।
ਹੂੰ ਹੂੰ ਹੂੰ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਉਹਨਾਂ ਨੇ ਰੁਕੇ ਕਦੋਂ, ਉਹ ਕਿਹਦੇ ਕਹਿਣ ਤੇ ਰੁਕੇ ਉਹ?
ਸਰ ਉਹ ਕਿਸੇ ਦੇ ਕਹਿਣ 'ਤੇ ਨਹੀਂ ਰੁਕੇ ਸਰ, ਮੈਨੂੰ ਲਗਾਤਾਰ ਕੋਨੇ ਦੇ ਵਿੱਚ ਲੈ ਕੇ ਕੁੱਟਦੇ ਹੋਏ।
ਹੂੰ ਹੂੰ।
ਮੈਂ ਆਪਦੀ ਪੱਗ ਬੰਨੀ ਸਰ ਦੁਬਾਰਾ, ਫੇਰ ਮੈਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਆਪਦੀ ਪੱਗ ਬੰਨ੍ਹ ਲਈ, ਮੇਰੇ ਫੇਰ ਚਪੇੜ ਮਾਰੀ ਗਈ, ਮੁੱਕੇ ਮਾਰੀ ਗਏ, ਫੇਰ ਮੇਰੀ ਪੱਗ ਉਤਾਰੀ ਗਈ। ਸੇਮ ਇਹ ਚੀਜ਼ਾਂ 3 ਵਾਰ 4 ਵਾਰ ਰਿਪੀਟ ਹੋਈਆਂ। ਮੈਂ ਆਪਦੀ ਪੱਗ ਬੰਨ੍ਹਿਆ ਕਰਾਂ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਪੱਗ ਬੰਨੀ, ਫੇਰ ਮੇਰੇ ਮਾਰਨ ਆ ਜਾਇਆ ਕਰਨ। ਇੱਕ ਕੋਨੇ ਦੇ ਵਿੱਚ ਬਿਠਾ ਲਿਆ ਮੈਨੂੰ। ਫਿਰ ਸਰ ਉਹਨਾਂ ਦੀ ਅਲਮਾਰੀ ਖੋਲ੍ਹੀ, ਆਪਦੀ ਅਲਮਾਰੀ ਦੇ ਵਿੱਚ ਕਾਲੇ ਬੈਗ ਦੇ ਵਿੱਚ ਉਹਨਾਂ ਨੇ ਆਪਦਾ ਕਰੰਟ ਵਾਲੀ ਮਸ਼ੀਨ ਕੱਢੀ ਸਰ।
ਅੱਛਾ।
ਕਰੰਟ ਵਾਲੀ ਮਸ਼ੀਨ ਸਰ ਮੇਰੇ ਇੱਥੇ ਮੋਢੇ 'ਤੇ ਲਾਈ, ਜਿੱਥੇ ਹਜੇ ਵੀ ਨਿਸ਼ਾਨ ਹੈਗੇ ਨੇ ਮੋਢੇ 'ਤੇ। ਉਹ ਮੈਂ ਤੁਹਾਨੂੰ ਦਿਖਾਇਆ ਵੀ ਸੀ ਸਰ, ਦਿਖਾ ਵੀ ਸਕਦਾ ਗਾ ਤੁਹਾਨੂੰ ਮੈਂ।
ਹਾਂ, ਹੁਣ ਵੀ ਦਿਖਾਓ ਤੁਸੀਂ।
ਹਾਂਜੀ ਸਰ, ਉਹ ਮੇਰੇ ਹਜੇ ਵੀ ਮੋਢੇ 'ਤੇ ਨਿਸ਼ਾਨ ਹੈਗੇ ਕਰੰਟ ਦੇ।
ਇੱਥੇ ਸਰ ਮੇਰੇ ਕਰੰਟ ਦੀ ਮਸ਼ੀਨ ਲਾਈ ਗਈ ਹੈ ਜੀ, ਤੇ ਸਰ ਉਹੀ ਕਰੰਟ ਮੇਰੀ ਅੱਖਾਂ ਦੇ ਅੱਗੋਂ ਘੁਮਾਇਆ ਗਿਆ ਜੀ। ਅੱਖਾਂ 'ਤੇ ਐਂ ਕਰੰਟ ਦੀ ਲੇਜ਼ਰ ਜੀ ਲਾਈ ਗਈ, ਜਿਹਦੇ ਕਰਕੇ ਸਰ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਅੱਖਾਂ ਤੜਫਦੀਆਂ ਰਹੀਆਂ ਮੇਰੀਆਂ ਜੀ, ਮੱਚਦੀਆਂ ਰਹੀਆਂ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਅੱਖਾਂ ਤੜਫਦੀਆਂ ਰਹੀਆਂ ਸਾਰੀ ਰਾਤ। ਉਹਨਾਂ ਦੇ ਕਰਕੇ ਸਰ ਮੈਂ ਸਰ ਵਾਰੀ ਵਾਰੀ ਪੱਗ ਬੰਨਿਆ ਕਰਾਂ, ਵਾਰੀ ਵਾਰੀ ਮੇਰੇ ਮਾਰ ਕੇ ਖੋਲ੍ਹ ਦਿਆ ਕਰਨ ਉਹ। ਇੱਦਾਂ ਸਰ ਸੇਮ ਪ੍ਰੋਸੈਸ ਚੱਲਿਆ ਵਾਰੀ ਵਾਰੀ। ਮੈਂ ਉਹਨੂੰ ਜਦੋਂ ਉਹਨੂੰ ਪੁੱਛਿਆ ਕਸੂਰ ਕੀ ਹੈ ਮੇਰਾ ਜੀ, ਵੀ ਮੇਰੇ ਤੋਂ ਗਲਤੀ ਕੀ ਹੋਈ ਹੈ ਇਹੋ ਜੀ? ਅਸ਼ੀਸ਼ ਕੁਮਾਰ ਸੀ ਜਿਹਨੇ ਮੈਨੂੰ ਕੁੱਟਿਆ, ਉਹ ਮੇਰੇ ਪਰਸਨਲੀ ਕੰਨ ਕੋਲੇ ਆ ਕੇ ਕਹਿੰਦਾ ਉਸ ਰਾਤ ਤਾਂ ਤੇਰੇ 'ਤੇ ਥੁੱਕਿਆ ਨਹੀਂ ਸੀਗਾ, ਕਹਿੰਦਾ ਹੁਣ ਮੈਂ ਤੇਰੇ 'ਤੇ ਥੁੱਕ ਕੇ ਵੀ ਦਿਖਾਊਂਗਾ। ਉਸ ਰਾਤ ਵੀ ਥੁੱਕਿਆ ਸੀ, ਕਹਿੰਦਾ ਉਸ ਰਾਤ ਤਾਂ ਮੈਂ ਪੱਟ 'ਤੇ ਥੁੱਕਿਆ ਸੀਗਾ, ਕਹਿੰਦਾ ਹੁਣ ਮੈਂ ਤੇਰੇ ਥੁੱਕ ਕੇ ਵੀ ਦਿਖਾਊਂਗਾ, ਤੈਨੂੰ ਜੋ ਹੁੰਦਾ ਤਾਂ ਤੂੰ ਕਹਿੰਦਾ ਕਰਕੇ ਦਿਖਾ ਦੇ। ਕਹਿੰਦਾ ਮੈਂ ਤਾਂ ਤੂੰ ਬਦਲਾ ਲੈਣਾ ਸੀ, ਕਹਿੰਦਾ ਤਾਂ ਮੈਂ ਬਦਲਾ ਲੈ ਲਿਆ। ਤੇ ਹਾਲਾਂਕਿ ਮੈਂ ਕੁਛ ਕਿਹਾ ਵੀ ਨਹੀਂ ਸੀ ਸਰ ਉਹਨੂੰ, ਐਵੇਂ ਤਾਂ ਕੋਈ ਬਦਲੇ ਵਾਲੀ ਗੱਲ ਵੀ ਨਹੀਂ ਸੀ। ਬੇਫਾਲਤੂ ਸਰ ਮੇਰੇ 'ਤੇ ਤਸ਼ੱਦਦ ਕੀਤਾ ਗਿਆ, ਮੇਰੇ ਪੱਗਾਂ ਨਾਲ ਖਿਲਵਾੜ ਕੀਤੀ ਗਈ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ ਸਰ, ਮੇਰੇ ਕੇਸਾਂ ਦੇ ਉੱਪਰ ਵੀ ਥੁੱਕਿਆ ਉਹਨੇ। ਜਦੋਂ ਸਰ ਮੈਂ ਪੱਗ ਆਪਦੀ ਕਵਰ ਬੰਨੀ ਹੋਈ ਸੀਗੀ ਸਰ, ਉਦੋਂ ਬਾਅਦ ਮੇਰੇ ਲਾਸਟ ਟਾਈਮ ਜੋ ਥੱਪੜ ਮਾਰਿਆ ਤੇ ਸਰ ਮੇਰੇ ਥੱਪੜ ਮਾਰ ਕੇ ਪੱਗ ਮੇਰੀ ਸਾਈਡ 'ਤੇ ਰਖਾ ਲਈ। ਉਦੋਂ ਬਾਅਦ ਸਰ ਜਦੋਂ ਮੇਰੇ ਕੇਸ ਖਿੱਲਰ ਗਏ, ਮੇਰੇ ਕੇਸਾਂ ਦੇ ਉੱਪਰ ਥੁੱਕਿਆ ਉਸ ਪਰਸਨ ਨੇ। ਉਸ ਪਰਸਨ ਨੇ ਸਰ ਫਿਰ ਆਪਦੀ ਕੁਰਸੀ ਘੁਮਾ ਕੇ ਮੇਰੇ ਵੱਲ ਕੀਤੀ ਸਰ, ਮੇਰੇ ਜਮਾਂ ਪੈਰ ਇੱਦਾਂ ਰੱਖਿਆ ਉੱਪਰ, ਜਮਾਂ ਸਿਰ ਤੋਂ ਸਾਹਮਣੇ ਮੇਰਾ ਪੈਰ ਸੀ, ਉਹਨੇ ਆਪਦੀ ਲੱਤ ਉੱਪਰ ਇੱਕ ਪੈਰ ਰੱਖਿਆ, ਮੇਰੀ ਵੀਡੀਓ ਬਣਾਈਆਂ ਬਕਾਇਦਾ, ਕਹਿੰਦਾ ਮਾਫੀਆਂ ਮੰਗ ਮੈਥੋਂ। ਤੇ ਸਰ ਮੈਥੋਂ ਸਾਰਾ ਕੁਛ ਕਰਵਾਇਆ, ਕਹਿੰਦਾ ਮੈਂ ਤੂੰ ਬੋਲ, ਕਹਿੰਦਾ ਹਰਾਸਮੈਂਟ ਕੀਤਾ ਚੰਗੀ ਤਰ੍ਹਾਂ ਸਰ, ਮਜ਼ਾਕ ਉਡਾਇਆ। ਉਸ ਕਮਰੇ ਦੇ ਵਿੱਚ ਵੀ ਜਿੰਨੇ ਜਾਣੇ ਸੀਗੇ ਸਰ, ਉਹਨਾਂ ਨੇ ਵੀ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ 'ਤੇ ਹੱਸੇ ਆ, ਉਹਨਾਂ ਦੇ ਕੀਤੇ ਹੋਏ ਕਮੈਂਟਾਂ 'ਤੇ ਹੱਸੇ ਆ। ਪੱਗ ਦਾ ਮਜ਼ਾਕ ਵਾਰ-ਵਾਰ ਜਾਣ ਬੁੱਝ ਕੇ ਉਡਾਇਆ ਗਿਆ ਜੀ। ਮੈਂ ਉਹਨਾਂ ਨੂੰ ਬਥੇਰਾ ਆਖਿਆ ਵੀ ਪੱਗ ਦਾ ਮਜ਼ਾਕ ਨਾ ਉਡਾਓ ਜੀ, ਉਹ ਨਹੀਂ ਟਿਕੇ ਸਰ, ਵਾਰੀ ਵਾਰ ਤਸ਼ੱਦਦ ਉਹਨਾਂ ਦਾ ਜਾਰੀ ਰਿਹਾ ਮੇਰੇ ਉੱਪਰ ਜੀ।
ਮਾਫੀ ਕਿਸ ਚੀਜ਼ ਦੀ ਕਹਿ ਰਹੇ ਸੀ ਕਿ ਮਾਫੀ ਮੰਗੋ ਮੇਰੇ ਕੋਲੋਂ?
ਮਾਫੀ ਕਹਿ ਰਹੇ ਸੀ ਸਰ ਵੀ ਜਦੋਂ ਮੈਂ ਲਾਸਟ ਟਾਈਮ ਉਹਨਾਂ ਨੂੰ ਕਿਹਾ ਸੀ ਵੀ public place ਹੈ, ਤੁਸੀਂ ਇੱਥੇ ਥੁੱਕੋ ਨਾ, ਉਹ ਕਹਿੰਦੇ ਤੁਸੀਂ ਮੈਨੂੰ ਉਹ ਗੱਲ ਵੀ ਕਿਉਂ ਕਹੀ ਸੀਗੀ? ਤੇ ਇਸ ਕਰਕੇ ਕਹਿੰਦੇ ਵਾਰੀ ਵਾਰੀ ਤੂੰ ਮੈਥੋਂ ਮਾਫੀ ਮੰਗ, ਮਾਫੀ ਮੰਗ, ਮਾਫੀ ਮੰਗ। ਮੈਂ ਫੀਲ ਵੀ ਕਰਦਾ ਸੌਰੀ, ਮੈਂ ਕਿਹਾ ਚਲੋ ਬ੍ਰਦਰ, ਮੈਂ ਜੇ ਤੁਹਾਨੂੰ ਨਹੀਂ ਤਾਂ ਮੈਂ ਸੌਰੀ ਫੀਲ ਕਰ ਦਿੰਦਾ ਵੀ ਤੁਸੀਂ ਕਿਉਂ ਮੈਨੂੰ ਮੇਰੇ ਗੱਲ ਤੋਂ ਹਰਾਸਮੈਂਟ ਕਰਦੇ ਹੋ। ਪਰ ਉਸ ਨੇ ਵਰਦੀ ਦੇ ਨਸ਼ੇ ਵਿੱਚ ਚੂਰ ਇਨਸਾਨ ਨੇ ਇੱਕ ਵੀ ਨਹੀਂ ਸੁਣੀ, ਤਸ਼ੱਦਦ ਉਹਨੇ ਜਾਰੀ ਰੱਖਿਆ ਜੀ ਆਪਣਾ ਬਿਨਾਂ ਵਜ੍ਹਾ ਤੋਂ। ਜਿੱਦਾਂ ਕਿ ਸਰ ਉਹਨੂੰ ਪੱਗ 'ਤੇ ਹੀ ਪ੍ਰੋਬਲਮ ਆ ਰਹੀ ਸੀ ਵਾਰੀ ਤੋਂ ਵਾਰੀ ਜੀ, ਪੱਗ 'ਤੇ ਹੀ, ਪੱਗ ਨੂੰ ਹੀ ਟਾਰਗੇਟ ਕਰ ਰਿਹਾ ਸੀ, ਕੇਸਾਂ ਨੂੰ ਹੀ ਟਾਰਗੇਟ ਕਰ ਰਿਹਾ ਸੀ ਸਰ ਉਹ।
ਤੇ ਵੀਰ ਜੀ, ਜਿਹੜਾ ਤੁਹਾਡੇ ਨਾਲ ਇੱਕ ਹੋਰ ਤੁਸੀਂ ਦੱਸ ਰਹੇ ਹੋ, ਤੁਸੀਂ ਜਿਹਨੂੰ ਤੁਸੀਂ ਛੱਡਣ ਆਏ ਸੀ ਆਪਣੇ ਦੋਸਤ ਨੂੰ ਉੱਥੇ, ਉਹ ਫਿਰ ਉਹਨਾਂ ਨੇ ਉਹ ਕਿੱਥੇ ਸੀ ਉਸ ਟਾਈਮ ਤੱਕ?
ਸਰ ਉਸ ਟਾਈਮ ਉਹ ਪਰਲੇ ਕਮਰੇ ਦੇ ਵਿੱਚ, ਜਿਵੇਂ 17 ਸੈਕਟਰ ਦੇ ਥਾਣੇ ਦੇ ਵਿੱਚ ਆ, ਨਾਲ ਵਾਲੇ ਰੂਮ ਦੇ ਵਿੱਚ, ਉਸ ਤੋਂ ਅੱਗੇ ਥੋੜ੍ਹੀ ਦੂਰ ਰੂਮ ਹੈ, ਉੱਥੇ ਜਿਹੜੇ ਜਿਨ੍ਹਾਂ ਨੂੰ ਮਿਲਣ ਗਏ ਸੀ ਉਹਨਾਂ ਨਾਲ ਉਹ ਪੈਸੇ ਦਾ ਡਿਸਕਸ਼ਨ ਕਰ ਰਹੇ ਸੀ, ਉਹਨਾਂ ਦਾ ਨਿਬੜ ਚੁੱਕਿਆ ਸੀ ਸਰ। ਉੱਥੇ ਜਿੰਨੇ ਵੀ ਨੇ ਡੀਲਿੰਗ ਸੀ ਇੱਕ ਪਰਸਨ ਨਾਲ, ਉਹਨਾਂ ਨੇ ਕਰਤਾ, ਉਹਨਾਂ ਉੱਥੇ ਨਿਬੜ ਚੁੱਕਿਆ ਸੀਗਾ। ਤੇ ਜਦੋਂ ਸਰ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕੋਲੇ, ਉਹਨਾਂ ਨੂੰ ਕੋਲੇ ਆਉਣ ਦੀ ਕੋਸ਼ਿਸ਼ ਵੀ ਨਹੀਂ ਕਰਨ, ਜਦੋਂ ਉਹਨਾਂ ਨੇ ਕੋਲੇ ਆਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜੀ ਕਮਰੇ ਦੇ ਵਿੱਚ। ਜਦੋਂ ਉਹਨਾਂ ਨੇ ਗੱਲਬਾਤ ਕੀਤੀ ਬੱਚਾ ਵੀ ਕਿਉਂ ਕੁੱਟ ਰਹੇ ਹੋ, ਅੱਗੋਂ ਇਹ ਅਸ਼ੀਸ਼ ਕੁਮਾਰ ASI ਕਹਿੰਦਾ ਹਜੇ ਤਾਂ 10% ਕੁੱਟਿਆ ਸਿਰਫ, ਕਹਿੰਦਾ ਹਜੇ ਤੈਨੂੰ ਕੁੱਟਣਾ ਹੈ ਤੇ ਝੂਠੇ ਪਰਚੇ ਪਾਉਣੇ ਆ ਮੈਂ। ਤੇ ਸਰ ਜਦੋਂ ਕਿ ਨੰਦੇ ਆ, ਮੈਂ ਅੰਦਰ ਬੈਠਾ ਹੋਇਆ ਸੀਗਾ, ਵਾਰ-ਵਾਰ ਆਪਦੀਆਂ ਸਰਵਿਸ ਰਿਵੋਲਵਰ ਦੀਆਂ ਗੋਲੀਆਂ ਕੱਢ ਰਹੇ ਸਨ, ਗਿਣਾ ਰਹੇ ਸਨ ਵੀ 10 ਗੋਲੀਆਂ ਗਈਆਂ, 10 ਕੱਢ ਕੇ ਵਿੱਚ ਪਾ ਲਿਆ ਕਰ, ਲੋਡ ਕਰ ਲਿਆ ਪਿਸਟਲ। ਉਹਦੇ ਨਾਲ ਇੱਕ ਕਾਂਸਟੇਬਲ ਸੀਗਾ ਜੀ, ਤੇ ਉਹ ਕਾਂਸਟੇਬਲ ਵਾਰੀ-ਵਾਰੀ ਪਿਸਟਲ ਲੋਡ ਅਨਲੋਡ ਕਰਿਆ ਕਰੇ, ਧਮਕੀਆਂ ਦੇ ਰਹੇ ਸੀ ਸਰ, ਮੈਨੂੰ ਡਰਾ ਰਹੇ ਸੀ, ਹਰਾਸਮੈਂਟ ਕਰ ਰਹੇ ਸੀਗੇ ਵੀ ਤਾਂ ਕਿ ਮੈਂ ਬਾਹਰ ਜਾ ਕੇ ਮੂੰਹ ਨਾ ਖੋਲਾਂ ਜੀ।
ਅੱਛਾ, ਜਿਹੜੇ ਕੇਸ ਕਹਿ ਰਹੇ ਵੀ ਤੇਰੇ ਤੇ ਝੂਠੇ ਕੇਸ ਪਾ ਦਾਂਗੇ, ਕਿਹੜੇ ਕਿਹੜੇ ਕੇਸ ਦੀ ਗੱਲ ਕਰ ਰਹੇ ਸੀ?
ਸਰ, ਉਹਨਾਂ ਨੇ ਬੜੇ ਤਰ੍ਹਾਂ ਦੇ ਕੇਸ ਗਿਣਾਏ ਆ ਵੀ ਤੈਨੂੰ ਚਿੱਟੇ ਦੇ ਕੇਸ 'ਚ ਫਸਾ ਦਾਂਗੇ, ਤੈਨੂੰ ਆਹ ਕੇਸ ਕਰ ਦਾਂਗੇ ਤੈਨੂੰ, ਹੈ ਨਾ। ਫਿਰ ਮੈਨੂੰ ਸਰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਕਹਿੰਦੇ ਵੀ ਤੈਨੂੰ ਗੋਲੀ ਮਾਰ ਦਾਂਗੇ ਅਸੀਂ। ਆਸ਼ੀਸ਼ ਕੁਮਾਰ ਸੀਗਾ ਜਿਹੜਾ ਲੜਕਾ ਜਿਹਾ ਸੀਗਾ ਸਰ ਇੱਕ 22-23 ਸਾਲ ਦਾ, ਛੋਟੀ ਉਮਰ ਦੇ ਵਿੱਚ ਜੁਆਇਨਿੰਗ ਹੋਈ ਹੈ, ਉਹ ਹੁਣੇ ਫਿਲਹਾਲ ਹੀ ਜੁਆਇਨਿੰਗ ਹੋਇਆ 17 ਸੈਕਟਰ ਦੇ ਥਾਣੇ ਦੇ ਵਿੱਚ। ਉਸਨੇ ਸਰ ਆਪਦੀ ਪਾਵਰ ਦੇ ਨਸ਼ੇ ਵਿੱਚ ਕਰ ਹੋ ਕੇ ਤਸ਼ੱਦਦ ਇੰਨਾ ਕੀਤਾ ਜੀ ਸਰ, ਜਿਹਦਾ ਕੋਈ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜੀ।
ਤੇ ਤੁਸੀਂ ਉੱਥੇ ਪਹੁੰਚੇ ਕਿੰਨੇ ਕੁ ਵਜੇ ਸੀਗੇ ਜੀ, ਜੇ ਤੁਹਾਨੂੰ ਯਾਦ ਹੋਵੇ ਅੰਦਾਜ਼ਨ? 17 ਸੈਕਟਰ ਦੇ ਥਾਣੇ 'ਚ ਤੁਸੀਂ ਕਿੰਨੇ ਵਜੇ ਪਹੁੰਚਦੇ ਹੋ, ਫਿਰ ਤੁਸੀਂ ਬਾਹਰ ਕਿੱਦਾਂ ਆਉਂਦੇ ਹੋ, ਕਿ ਕੌਣ ਛਡਾਉਂਦਾ ਤੁਹਾਨੂੰ?
ਸਰ, ਮੈਂ 2:30-3 ਵਜੇ, ਜਿਵੇਂ ਤੁਹਾਨੂੰ ਪਹਿਲਾਂ ਕੀ ਦੱਸ ਚੁੱਕਾ, ਮੈਂ 2:30-3 ਵਜੇ ਐਂਟਰ ਹੋਇਆ ਜੀ ਥਾਣੇ ਦੇ ਵਿੱਚ। ਉਦੋਂ ਬਾਅਦ ਸਰ ਉਹਨਾਂ ਨੇ ਮੈਨੂੰ ਕੁੱਟੀ ਗਏ 3 ਘੰਟੇ, 6 ਵਜੇ ਤੱਕ ਬਿਠਾਈ ਰੱਖਿਆ ਜੀ ਆਪਦੇ ਥਾਣੇ ਦੇ ਵਿੱਚ ਉਹਨਾਂ ਨੇ, ਨਾ ਬਿਨਾਂ ਕਿਸੇ ਮਤਲਬ ਤੋਂ ਸਰ 3 ਘੰਟੇ ਮੈਨੂੰ ਬਿਠਾਈ ਰੱਖਿਆ, 3 ਘੰਟੇ ਤਸ਼ੱਦਦ ਕੀਤਾ ਉਹਨਾਂ ਨੇ ਮੈਨੂੰ। ਉਦੋਂ ਬਾਅਦ ਸਰ ਜਦੋਂ ਗੱਲ ਫੈਲੀ, ਮੇਰੇ ਫਰੈਂਡ ਆਏ ਬਾਹਰ ਜਾ ਕੇ ਸਰ, ਉਹਨਾਂ ਨੇ ਮੈਨੂੰ ਲੈਣ ਆਏ। ਉਹਨਾਂ ਦੇ ਕਹੇ 'ਤੇ ਜਦੋਂ ਪਤਾ ਲੱਗਿਆ ਵੀ ਗੱਲ ਫੈਲ ਗਈ ਹੈ ਜੀ, ਉਦੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਮੇਰੇ ਫਰੈਂਡ ਮਾੜਾ ਜਿਹਾ ਉਹਨੂੰ ਬਾਹਰ ਲੈ ਗਏ ਮੈਨੂੰ। ਉਦੋਂ ਬਾਅਦ ਕੀ ਕਹਿੰਦੇ ਆ ਸਰ ਆਸ਼ੀਸ਼ ਕੁਮਾਰ ਕੁਛ ਨਹੀਂ ਕਰ ਸਕਿਆ, ਮੈਂ ਬਾਹਰ ਲਿਆਏ ਮੈਨੂੰ ਫਰੈਂਡ ਮੇਰੇ, ਫਿਰ ਮੈਂ ਸਰ ਸੇਫ ਹੋ ਸਕਿਆ ਜੀ ਉਸ ਤੋਂ ਪਹਿਲਾਂ। ਉਦੋਂ ਪਹਿਲਾਂ ਸਰ ਉਹ ਬਹੁਤ ਪਰਚੇ ਪਾਉਣ ਦੀ ਧਮਕੀ ਦੇ ਰਹੇ ਸਨ।
ਤੇ ਹੁਣ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਸਰ, ਮੰਗ ਇਹੀ ਹੈ ਵੀ ਸਰ ਮੈਨੂੰ ਮੇਰਾ ਇਨਸਾਫ ਮਿਲਣਾ ਚਾਹੀਦਾ ਗਾ, ਤਾਂ ਕਿ ਜੋ ਅੱਜ ਮੇਰੇ ਨਾਲ ਹੋਇਆ ਗਾ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋ ਸਕੇ ਇੱਦਾਂ, ਕਿਸੇ ਹੋਰ ਸਿੱਖ ਨੌਜਵਾਨ ਨਾਲ ਇੱਦਾਂ ਨਾ ਹੋਵੇ। ਕਿਉਂਕਿ ਸਰ ਮੈਨੂੰ ਉਸ ਬੰਦੇ ਨੇ ਜਾਣ ਲੱਗੇ ਨੇ ਕਿਹਾ ਸੀ, ਕਹਿੰਦਾ ਵੀ ਤੂੰ ਪੰਜਵਾਂ ਗਾ ਜਿਹੜਾ ਮੇਰੇ ਅੜਿੱਕੇ ਇੱਦਾਂ ਚੜ੍ਹਿਆ ਗਾ, ਵੀ ਇੱਦੋਂ ਪਹਿਲਾਂ ਵੀ ਚਾਰ ਸਿੱਖ ਨੌਜਵਾਨ ਸੀ, ਸ਼ਾਇਦ ਉਹ ਆਵਾਜ਼ ਨਾ ਉਠਾ ਸਕੇ ਹੋਣ। ਵੀ ਇੰਨੀ ਛੋਟੀ ਉਮਰ ਦੇ ਵਿੱਚ ਸਰ ਜੇ ਇਹਨੂੰ ਜ਼ਿੰਮੇਵਾਰੀ ਮਿਲਦੀ ਹੈ ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਵੇ ਇਹ ਨਾ। ਉਹਨੂੰ ਪਬਲਿਕ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਪਬਲਿਕ 'ਤੇ ਤਸ਼ੱਦਦ ਕਰਨਾ ਚਾਹੀਦਾ ਜੀ। ਇਹੀ ਮੇਰੀ ਗੁਜ਼ਾਰਿਸ਼ ਹੈ ਸਰ ਵੀ ਇਹਨੂੰ ਕੀ ਕਹਿੰਦੇ ਆ ਮੇਰਾ ਬਣਦਾ ਇਨਸਾਫ ਕੀਤਾ ਜਾਵੇ ਅਤੇ ਇਸੇ ਆਸ਼ੀਸ਼ ਕੁਮਾਰ SI ਜਿਹੜੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਸਰ ਕੀ ਕਹਿੰਦੇ ਅੱਗੇ ਤੋਂ ਕੋਈ ਇੱਦਾਂ ਦੀ ਗਲਤੀ ਨਾ ਹੋ ਸਕੇ ਅਤੇ ਜਨਤਾ ਪ੍ਰਸ਼ਾਸਨ ਨੂੰ ਪਿਆਰ ਕਰੇ, ਨਾ ਕਿ ਉਸ ਤੋਂ ਡਰੇ ਜੀ।
ਜੀ, ਸੋ ਬੜੀ ਤਰਾਸਦੀ ਦੀ ਗੱਲ ਹੈ ਜੀ, ਇਸ ਸਾਲ 2025 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਤਿਲਕ ਅਤੇ ਜੰਜੂ ਦੀ ਰਾਖੀ ਖਾਤਰ, ਇਸ ਦੇਸ਼ ਦੀ ਸੱਭਿਅਤਾ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਸੀ, ਆਪਣੀ ਸ਼ਹਾਦਤ ਦਿੱਤੀ ਸੀ। 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਜਦੋਂ ਕਸ਼ਮੀਰੀ ਪੰਡਤ ਚੱਲ ਕੇ ਆਏ ਕਿ ਸਾਡੇ ਉੱਤੇ ਧੱਕਾ ਹੋ ਰਿਹਾ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਤਾ ਜੀ ਨੂੰ ਭੇਜਤਾ ਸੀ ਕਿ ਮੈਂ ਯਤੀਮ ਹੋਣਾ ਕਬੂਲ ਕਰਦਾ ਪਿਤਾ ਜੀ, ਲੇਕਿਨ ਮੈਂ ਇਸ ਦੇਸ਼ ਦੇ ਬੱਚਿਆਂ ਨੂੰ, ਇਸ ਦੇਸ਼ ਦੇ ਉੱਤੇ ਧੱਕਾ ਹੋਣਾ ਮੈਂ ਕਬੂਲ ਨਹੀਂ ਕਰ ਸਕਦਾ। ਲੇਕਿਨ ਕਿੰਨੇ ਤਰਾਸਦੀ ਦੀ ਗੱਲ ਹੈ ਕਿ ਜਿਨ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਕੇਸਾਂ ਨੂੰ ਇਹ ਕਿਹਾ ਹੋਵੇ ਕਿ ਇਹ ਮੇਰੀ ਮੋਹਰ ਨੇ, ਇਹਨਾਂ ਨੂੰ ਤੁਸੀਂ ਸਾਂਭ ਕੇ ਰੱਖਣਾ ਹੈ, ਉਹਨਾਂ ਹੀ ਕੇਸਾਂ ਦੇ ਵਿੱਚ ਅੱਜ ਥੁੱਕਿਆ ਜਾ ਰਿਹਾ ਹੈ। ਸੋ ਮੇਰੀ ਬੇਨਤੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਕਿ ਇਹੋ ਜਿਹੇ ਗੁੰਡੇ ਅਨਸਰ ਜਿਹੜੇ ਚੰਡੀਗੜ੍ਹ ਪੁਲਿਸ ਨੂੰ ਬਦਨਾਮ ਕਰ ਰਹੇ ਨੇ, ਕਿਉਂਕਿ ਬਹੁਤ ਚੰਗੇ ਚੰਗੇ ਪੁਲਿਸ ਅਫੀਸਰ ਵੀ ਚੰਡੀਗੜ੍ਹ ਪੁਲਿਸ ਦੇ ਵਿੱਚ ਮੌਜੂਦ ਨੇ, ਲੇਕਿਨ ਇਹੋ ਜਿਹੇ ਗੰਦੇ ਅਨਸਰਾਂ ਦੇ ਕਰਕੇ ਪੂਰੀ ਦੀ ਪੂਰੀ ਪੁਲਿਸ ਫੋਰਸ ਬਦਨਾਮ ਹੁੰਦੀ ਹੈ। ਸੋ ਜਿਸ ਤਰੀਕੇ ਦੇ ਨਾਲ ਵੀਰ ਦੇ ਉੱਤੇ ਇਹ ਕਾਰਵਾਈ ਕੀਤੀ ਗਈ ਹੈ, ਤਾਂ ਇਸ ਆਸ਼ੀਸ਼ ਕੁਮਾਰ ਜੋ ਪੁਲਿਸ ਦਾ ਮੁਲਾਜ਼ਮ ਹੈ, ਇਸ ਦੇ ਉੱਤੇ ਕਰੜੀ ਤੋਂ ਕਰੜੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਨੂੰ ਕੋਈ ਵੀ ਇਸ ਤਰੀਕੇ ਦਾ ਕੋਈ ਮੁਲਾਜ਼ਮ ਇਸ ਤਰੀਕੇ ਦੀ ਹਰਕਤ ਨਾ ਕਰੇ ਕਿ ਬਿਨਾਂ ਕਿਸੇ ਕਸੂਰ ਦੇ ਇਸ ਤਰੀਕੇ ਦੇ ਨਾਲ ਪੱਗ ਨੂੰ ਤੇ ਕੇਸਾਂ ਨੂੰ ਟਾਰਗੇਟ ਕੀਤਾ ਗਿਆ ਹੈ। ਇਸ ਰਿਪੋਰਟ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੀਰ ਨੂੰ ਇਨਸਾਫ ਜ਼ਰੂਰ ਮਿਲ ਸਕੇ। ਧੰਨਵਾਦ।